ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਬੰਸ ਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ ਇੱਕ ਛੋਟਾ ਜਿਹਾ ਗੀਤ ਤੁਹਾਡੀ ਨਜ਼ਰ ਕਰਦੀ ਹਾਂ। ਸੂਲਾਂ ਤੇ ਸੌਂ ਗਿਆ ਆਣ ਕੇ ਨੀ ਲੰਮੀ ਤਾਣ ਕੇ ਇੱਕ ਸੰਤ ਸਿਪਾਹੀ, ਹੋਇਆ ਫਕੀਰ ਅੱਜ ਸ਼ਹਿਨਸ਼ਾਹ ਨੀ ਵੇਖੋ ਜੱਗ ਦਾ ਮਾਹੀ। ਸੂਲਾਂ ਤੇ ਸੌਂ ਗਿਆ ਆਣ ਕੇ ਨੀ ਲੰਮੀ ਤਾਣ ਕੇ ਇੱਕ ਸੰਤ ਸਿਪਾਹੀ, ਹੋਇਆ ਫਕੀਰ ਅੱਜ ਸ਼ਹਿਨਸ਼ਾਹ ਨੀ ਵੇਖੋ ਜੱਗ ਦਾ ਮਾਹੀ। ਹੇਠ ਨੀਲਾਂ ਤੇ ਬਾਜ ਨਾ ਸਿਰ ਤਾਜ ਨਾ ਗਲ ਲਟਕਣ ਲੀਰਾਂ, ਹੱਥ ਖਾਲੀ ਉਹਦੇ ਦੇਸ਼ ਦੀਆਂ ਨੀ ਜਿਹਦੇ ਹੱਥ ਤਕਦੀਰਾਂ। ਸੂਲਾਂ ਤੇ ਸੌਂ ਗਿਆ ਆਣ ਕੇ ਨੀ ਲੰਮੀ ਤਾਣ ਕੇ ਇੱਕ ਸੰਤ ਸਿਪਾਹੀ, ਹੋਇਆ ਫਕੀਰ ਅੱਜ ਸ਼ਹਿਨਸ਼ਾਹ ਨੀ ਵੇਖੋ ਜੱਗ ਦਾ ਮਾਹੀ, ਨੀ ਵੇਖੋ ਜੱਗ ਦਾ ਮਾਹੀ।
ਬਹੁਤ ਬਹੁਤ ਧੰਨਵਾਦ ਜੀ। ਹੁਣ ਮੈਂ ਬੇਨਤੀ ਕਰਾਂਗਾ ਰਮਨਜੀਤ ਸਿੰਘ ਜੀ, ਆਜੋ ਜੀ। ਔਰ
ਵਾਹਿਗੁਰੂ। ਸਾਹਿਬਾਂ ਦੇ ਮੁਬਾਰਕ ਚਰਨਾਂ ਵਿੱਚ ਬੜੇ ਹੀ ਸ਼ਾਨਦਾਰ ਕਵੀ ਦਰਬਾਰ ਦੇ ਵਿੱਚ ਹਾਜ਼ਰੀਆਂ ਭਰ ਰਹੇ, ਹਾਜ਼ਰੀਆਂ ਲਵਾ ਰਹੇ ਗੁਰੂ ਪਿਆਰੇ ਸਤਸੰਗੀ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ।
ਬਹੁਤ ਬਹੁਤ ਆਪ ਜੀ ਦਾ ਧੰਨਵਾਦ ਸਟੇਜ ਸੰਚਾਲਕ ਸਾਹਿਬ ਦਾ ਕਿ ਆਪ ਜੀ ਨੇ ਬੜੇ ਹੀ ਕੀਮਤੀ ਸਮੇਂ ਵਿੱਚੋਂ ਦਾਸ ਨੂੰ ਕੁਝ ਪਲ, ਕੁਝ ਮਿੰਟ ਦਿੱਤੇ ਨੇ ਹਾਜ਼ਰੀ ਲਵਾਉਣ ਲਈ। ਬਹੁਤ ਬਹੁਤ ਧੰਨਵਾਦ ਆਪ ਜੀ ਦਾ। ਗੁਰੂ ਸਵਾਰਿਓ, ਮੈਂ ਆਪ ਜੀ ਨਾਲ ਬੇਨਤੀ ਸਾਂਝੀ ਕਰਨੀ ਹੈ। ਜਿਸ ਵਕਤ ਕਲਗੀਧਰ ਸਤਿਗੁਰੂ ਅਨੰਦਪੁਰ ਸਾਹਿਬ ਨੂੰ ਬੜਾ ਲੰਮੇ ਸਮੇਂ ਲਈ ਘੇਰੇ ਪੈਣ ਤੋਂ ਬਾਅਦ ਆਨੰਦਗੜ੍ਹ ਦੇ ਕਿਲ੍ਹੇ ਨੂੰ ਛੱਡਣ ਦਾ ਫੈਸਲਾ ਲੈ ਲੈਂਦੇ ਨੇ। ਉਹ ਅਨੰਦਪੁਰ ਸਾਹਿਬ ਜਿਸ ਸਤਿਗੁਰੂ ਦੀ ਅਸੀਂ 350 ਸਾਲਾ ਸ਼ਹਾਦਤ ਸ਼ਤਾਬਦੀ ਨੂੰ ਨਤਮਸਤਕ ਹੋ ਕੇ ਹਟੇ ਆ ਨਾ, ਅਨੰਦਪੁਰ ਸਾਹਿਬ ਦਾ ਕਣ ਕਣ ਸਤਿਗੁਰ ਨੇ ਆਪਣੀ ਆਪ ਨਿਗਰਾਨੀ 'ਚ ਆਪਣੇ ਹੱਥੀਂ ਰਹਿਮਤਾਂ ਕਿਰਪਾ ਬਖਸ਼ਿਸ਼ਾਂ ਕਰਕੇ ਵਸਾਇਆ। ਔਰ ਕਲਗੀਧਰ ਸਤਿਗੁਰ ਦਾ ਬਚਪਨ ਅਨੰਦਪੁਰ ਸਾਹਿਬ ਦੀ ਹਰੇਕ ਗਲੀ ਦੇ ਵਿੱਚ ਬੀਤਿਆ। ਬੜੇ ਰੰਗ ਭਾਗ ਲਾਏ ਨੇ ਸਤਿਗੁਰ ਨੇ ਅਨੰਦਪੁਰੀ ਨੂੰ। ਆਨੰਦਾਂ ਦੇ ਨਾਲ ਪਾਲੀ ਹੋਈ ਉਹ ਅਨੰਦਪੁਰੀ ਸਤਿਗੁਰ ਜਦੋਂ ਛੱਡਣ ਦਾ ਫੈਸਲਾ ਲੈਂਦੇ ਨੇ ਤਾਂ ਇਤਿਹਾਸਕਾਰ ਦੱਸਦੇ ਨੇ, ਕਹਿੰਦੇ ਸਮੁੱਚਾ ਅਨੰਦਪੁਰ ਭਾਵੁਕ ਹੋਇਆ, ਗਲੀ ਗਲੀ ਕਣ ਕਣ ਭਾਵੁਕ ਹੈ। ਉਸ ਵਕਤ ਅਨੰਦਪੁਰੀ ਨੂੰ ਛੱਡਣ ਵੇਲੇ ਮੇਰੇ ਸਤਿਗੁਰੂ ਜੋ ਗੱਲਾਂ ਕੁਝ ਅਨੰਦਪੁਰੀ ਨੂੰ ਮੁਖਾਤਿਬ ਹੋ ਕੇ ਕਹਿ ਰਹੇ ਨੇ, ਇੱਕ ਛੋਟੀ ਜਿਹੀ ਕਵਿਤਾ ਵਿੱਚ ਮੈਂ ਆਪ ਜੀ ਦੇ ਸਾਹਮਣੇ ਰੱਖਣੀਆਂ ਨੇ। ਉਸ ਤੋਂ ਪਹਿਲਾਂ ਸਤਿਗੁਰੂ ਦੀ ਸਿਫਤ ਦੇ ਵਿੱਚ ਚਾਰ ਲਾਈਨਾਂ ਤਵੱਜੋ ਦਿਓ, ਅਸੀਸ ਬਖਸ਼ਣੀ, ਮਿਹਰ ਹੋਵੇ, ਵਾਹਿਗੁਰੂ ਮਿਹਰ ਕਰਨ, ਆਪ ਸੇਵਾ ਲੈ ਲੈਣ।
ਕਲਗੀ ਵਾਲਿਆ ਲਿਖਾਂ ਕੀ ਸਿਫਤ ਤੇਰੀ, ਤੇ ਕਾਗਜ਼ ਕਲਮ ਤੋਂ ਤੇਰਾ ਆਕਾਰ ਵੱਡਾ। ਤੇਰੇ ਚੋਜ ਤੇ ਤੇਰੀ ਵਡਿਆਈ ਵੱਡੀ, ਤੇ ਤੇਰੇ ਗੁਣਾਂ ਦਾ ਚੋਜੀ ਭੰਡਾਰ ਵੱਡਾ। ਤੇਰੀ ਧੰਨ ਕੁਰਬਾਨੀ ਮੇਰੇ ਸ਼ਹਿਨਸ਼ਾਹ ਜੀ, ਤੇ ਕੀਤਾ ਸਿਰਾਂ ਦਾ ਤੂੰ ਹੀ ਵਪਾਰ ਵੱਡਾ। ਜੁਗਾਂ ਜੁਗਾਂ ਨਹੀਂ ਲੱਥਣਾ ਖਾਲਸੇ ਤੋਂ, ਤੇ ਸਿੱਖ ਕੌਮ ਤੇ ਤੇਰਾ ਉਧਾਰ ਵੱਡਾ। ਜੁਗ ਜੁਗ ਵਸੇ ਪੁਰੀਏ ਮੈਂ ਤੁਰ ਚੱਲਿਆ ਹਾਂ ਦੂਰ, ਜੁਗ ਜੁਗ ਵਸੇ ਪੁਰੀਏ ਮੈਂ ਤੁਰ ਚੱਲਿਆ ਹਾਂ ਦੂਰ, ਜੁਗ ਜੁਗ ਵਸੇ। ਉਹਦਾ ਹੁਕਮ ਵਜਾਉਣਾ ਝਾਲਾ ਅਸਾਂ ਇੱਥੋਂ ਪਾਉਣਾ। ਉਹਦਾ ਹੁਕਮ ਵਜਾਉਣਾ ਝਾਲਾ ਅਸਾਂ ਇੱਥੋਂ ਪਾਉਣਾ। ਤੇਰੀ ਜੂਹ ਵਿੱਚ ਪੁਰੀਏ ਅਸਾਂ ਮੁੜ ਕੇ ਨਹੀਂ ਆਉਣਾ। ਤੇਰੀ ਜੂਹ ਵਿੱਚ ਪੁਰੀਏ ਅਸਾਂ ਮੁੜ ਕੇ ਨਹੀਂ ਆਉਣਾ। ਸਾਡਾ ਚਰਨੀ ਝੁਕਣਾ ਬਸ ਹੁਣ ਕਰ ਲੈ ਮਨਜ਼ੂਰ, ਜੁਗ ਜੁਗ ਵਸੇ ਪੁਰੀਏ ਮੈਂ ਤੁਰ ਚੱਲਿਆ ਹਾਂ ਦੂਰ, ਜੁਗ ਜੁਗ ਵਸੇ। ਤੇਰਾ ਰਿਹਾ ਮੈਂ ਨਿਵਾਸੀ, ਇਸੇ ਗੱਲੋਂ ਤੂੰ ਨਿਰਾਸੀ। ਤੇਰਾ ਰਿਹਾ ਮੈਂ ਨਿਵਾਸੀ, ਇਸੇ ਗੱਲੋਂ ਤੂੰ ਨਿਰਾਸੀ। ਇਹ ਤਾਂ ਮੰਨਿਆ ਵਿਛੋੜੇ ਵੇਲੇ ਹੁੰਦੀ ਹੈ ਉਦਾਸੀ। ਇਹ ਤਾਂ ਮੰਨਿਆ ਵਿਛੋੜੇ ਵੇਲੇ ਹੁੰਦੀ ਹੈ ਉਦਾਸੀ। ਕਰ ਦਿਲ ਕਰੜਾ ਐਵੇਂ ਕਿਉਂ ਡੋਲੇ, ਅੱਖੀਆਂ ਚੋਂ ਨੂਰ, ਜੁਗ ਜੁਗ ਵਸੇ ਪੁਰੀਏ ਮੈਂ ਤੁਰ ਚੱਲਿਆ ਹਾਂ ਦੂਰ, ਜੁਗ ਜੁਗ ਵਸੇ ਪੁਰੀਏ ਮੈਂ ਤੁਰ ਚੱਲਿਆ ਹਾਂ ਦੂਰ, ਜੁਗ ਜੁਗ ਵਸੇ। ਮੇਰੀ ਹਿੰਦੁਸਤਾਨ ਘੇਰੀ ਫਿਰਦੇ ਤੂਫਾਨ। ਮੇਰੀ ਹਿੰਦੁਸਤਾਨ ਘੇਰੀ ਫਿਰਦੇ ਤੂਫਾਨ। ਮੇਰਾ ਮਿੱਟ ਭਾਵੇਂ ਜਾਵੇ ਜੱਗ ਤੋਂ ਨਾਮੋ ਨਿਸ਼ਾਨ। ਮੇਰਾ ਮਿੱਟ ਭਾਵੇਂ ਜਾਵੇ ਜੱਗ ਤੋਂ ਨਾਮੋ ਨਿਸ਼ਾਨ। ਇਹ ਹਿੰਦ ਬੇੜੀ ਅੜੀਏ ਮੈਂ ਬੰਨੇ ਲਾਊਂਗਾ ਜ਼ਰੂਰ, ਜੁਗ ਜੁਗ ਵਸੇ ਪੁਰੀਏ ਮੈਂ ਤੁਰ ਚੱਲਿਆ ਹਾਂ ਦੂਰ, ਜੁਗ ਜੁਗ ਵਸੇ ਪੁਰੀਏ ਮੈਂ ਤੁਰ ਚੱਲਿਆ ਹਾਂ ਦੂਰ ਜੁਗ ਜੁਗ ਵਸੇ। ਸੋ ਇਹ ਸੀ ਮੇਰੇ ਕਲਗੀਧਰ ਸਤਿਗੁਰ ਦਾ ਆਨੰਦਪੁਰੀ ਪ੍ਰਤੀ ਕੁਝ ਅਸੀਸਾਂ ਜੋ ਜਾਣ ਸਮੇਂ ਬਖਸ਼ੀਆਂ ਨੇ, ਕਵੀ ਨੇ ਗੱਲਬਾਤ ਕੀਤੀਆਂ ਨੇ। ਸਾਧ ਸੰਗਤ ਜੀ, ਇਹ ਦੇਸ਼ ਦੇਸ਼ ਨਾ ਹੁੰਦਾ ਜੇ ਪਿਤਾ ਦਸ਼ਮੇਸ਼ ਨਾ ਹੁੰਦਾ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ ਗੁਰੂ ਜੀ, ਜਿਨ੍ਹਾਂ ਨੇ ਕਿ ਆਨੰਦਾਂ ਦੀ ਪੁਰੀ ਰਚਨਾ ਦੇ ਨਾਲ ਆਪਣੀ ਹਾਜ਼ਰੀ ਲਵਾਈ ਹੈ। ਸੋ ਹੁਣ ਮੈਂ ਬੇਨਤੀ ਕਰਾਂਗਾ ਜੀ, ਸਿਕੰਦਰ ਖਾਨ ਜੀ ਰਾਜਸਥਾਨ ਤੋਂ ਪੁੱਜੇ ਨੇ, ਉਹ 2 ਮਿੰਟ ਲਈ ਆਪਣੀ ਰਚਨਾ ਕਹਿਣਗੇ। ਉਸ ਤੋਂ ਬਾਅਦ 2 ਕੁ ਮਿੰਟ ਦੀ ਹਾਜ਼ਰੀ ਮੇਰੇ ਵੱਲੋਂ ਤੇ ਉਸ ਤੋਂ ਬਾਅਦ ਸਿਮਰਜੀਤ ਗਰੇਵਾਲ ਜੀ ਤੇ ਉਹਨਾਂ ਤੋਂ ਬਾਅਦ ਸ਼ਾਇਦ ਸਨਮਾਨ ਜਿਹੜੇ ਸਾਰਿਆਂ ਨੂੰ ਸਨਮਾਨ ਦਿੱਤਾ ਜਾਣਾ ਹੋਵੇਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਜਦੋਂ ਦਸਵੇਂ ਪਾਤਸ਼ਾਹ ਜੀ ਮਾਛੀਵਾੜੇ ਦੇ ਜੰਗਲਾਂ 'ਚ ਗਏ ਸੀ, ਉਦੋਂ ਮਾਛੀਵਾੜੇ ਦੇ ਜੰਗਲਾਂ 'ਚ ਜਦੋਂ ਮਹਾਰਾਜ ਨੇ ਆਰਾਮ ਫਰਮਾਇਆ, ਉਦੋਂ ਜੰਗਲ ਕਹਿੰਦਾ ਹੈ, ਜੰਗਲ ਮਾਛੀਵਾੜੇ ਦਾ ਬੇਨਤੀ ਕਰੇ ਹਵਾਵਾਂ ਨੂੰ, ਜੰਗਲ ਮਾਛੀਵਾੜੇ ਦਾ ਬੇਨਤੀ ਕਰੇ ਹਵਾਵਾਂ ਨੂੰ, ਐ ਕੋਈ ਆਮ ਮੁਸਾਫਿਰ ਨਹੀਂ, ਸੰਤ ਮਹਾਨ ਸੁੱਤਾ ਏ। ਹਾੜਾ ਸ਼ੋਰ ਨਾ ਕਰਿਓ ਮੇਰਾ ਮਹਿਮਾਨ ਸੁੱਤਾ ਏ, ਹਾੜਾ ਸ਼ੋਰ ਨਾ ਕਰਿਓ ਮੇਰਾ ਮਹਿਮਾਨ ਸੁੱਤਾ ਏ। ਜੰਗਲ ਮਾਛੀਵਾੜੇ ਦਾ ਬੇਨਤੀ ਕਰੇ ਹਵਾਵਾਂ ਨੂੰ, ਜੰਗ ਕਰਦਾ ਆਇਆ ਏ, ਇਹ ਕੋਈ ਸੰਤ ਸਿਪਾਹੀ ਏ, ਚਿਹਰੇ ਤੇ ਝਲਕ ਰਿਹਾ ਇਹਦੇ ਨੂਰ ਇਲਾਹੀ ਏ। ਜੰਗ ਕਰਦਾ ਆਇਆ ਏ, ਇਹ ਕੋਈ ਸੰਤ ਸਿਪਾਹੀ ਏ, ਚਿਹਰੇ ਤੇ ਝਲਕ ਰਿਹਾ ਇਹਦੇ ਨੂਰ ਇਲਾਹੀ ਏ। ਹੈ ਲਿਬਾਸ ਫਕੀਰੀ ਦਾ, ਹਾਂ ਹੈ ਲਿਬਾਸ ਫਕੀਰੀ ਦਾ, ਉਂਝ ਸੁਲਤਾਨ ਸੁੱਤਾ ਏ। ਹਾੜਾ ਸ਼ੋਰ ਨਾ ਕਰਿਓ ਮੇਰਾ ਮਹਿਮਾਨ ਸੁੱਤਾ ਏ। ਜੰਗਲ ਮਾਛੀਵਾੜੇ ਦਾ ਬੇਨਤੀ ਕਰੇ ਹਵਾਵਾਂ ਨੂੰ, ਘਰ ਬਾਰ ਲੁਟਾਇਆ ਇਹ ਸੱਚ ਦੀ ਉੱਤੇ, ਫਿਰ ਵੀ ਇਹ ਸ਼ੁਕਰ ਰਹਿੰਦਾ ਇਹਦੇ ਹਰ ਸਾਹ ਉੱਤੇ। ਘਰ ਬਾਰ ਲੁਟਾਇਆ ਇਹ ਸੱਚ ਦੀ ਰਾਹ ਉੱਤੇ, ਫਿਰ ਵੀ ਇਹ ਸ਼ੁਕਰ ਰਹਿੰਦਾ ਇਹਦੇ ਹਰ ਸਾਹ ਉੱਤੇ। ਪੂਰਾ ਕੁੜਵਾ ਕੌਮ ਲਈ, ਹਾਂ, ਪੂਰਾ ਕੁੜਵਾ ਕੌਮ ਲਈ ਕਰ ਕੁਰਬਾਨ ਸੁੱਤਾ ਏ। ਹਾੜਾ ਸ਼ੋਰ ਨਾ ਕਰਿਓ, ਮੇਰਾ ਮਹਿਮਾਨ ਸੁੱਤਾ ਏ। ਹਾੜਾ ਸ਼ੋਰ ਨਾ ਕਰਿਓ, ਮੇਰਾ ਮਹਿਮਾਨ ਸੁੱਤਾ ਏ। ਜੰਗਲ ਮਾਛੀਵਾੜੇ ਦਾ, ਬੇਨਤੀ ਕਰੇ ਹਵਾਵਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਕਰੇ ਹਵਾਵਾਂ ਨੂੰ, ਜੰਗਲ
ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਅੱਜ ਦਾ ਜਿਹੜਾ ਕਵੀ ਦਰਬਾਰ ਹੈ, ਉਹ ਸਮਾਪਨ ਦੇ ਵਾਲਾ ਹੈ।
ਮੇਰਾ ਮਹਿਮਾਨ ਸੁੱਤਾ।
ਇੱਕ ਦੋ ਰਚਨਾਵਾਂ ਹੋਰ ਨੇ, ਉਸ ਤੋਂ ਬਾਅਦ ਆਪਾਂ ਸਨਮਾਨ ਕੀਤਾ ਜਾਣਾ ਤੇ ਉਸ ਤੋਂ ਬਾਅਦ ਗੁਰੂ ਸਾਹਿਬ ਤੋਂ ਆਗਿਆ ਲਵਾਂਗੇ। ਸੋ ਇੱਕ ਛੋਟੀ ਰਚਨਾ ਦੇ ਨਾਲ ਮੈਂ ਆਪਣੀ ਹਾਜ਼ਰੀ ਲਵਾਂਗਾ।